ਕਿਸਾਨਾਂ ਦੀਆਂ ਖੁਦਕੁਸ਼ੀਆਂ, ਅਸੀਂ ਇਹਨਾਂ ਬਾਰੇ ਜਾਣਦੇ ਤਾਂ ਹਾਂ, ਹੈ ਨਾ? ਕੀ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕਿਸਾਨ ਖੁਦਕੁਸ਼ੀ ਸਿਰਫ ਫਸਲ ਦੇ ਬਰਬਾਦ ਹੋਣ ਜਾਂ ਕਰਜ਼ੇ ਕਰਕੇ ਨਹੀਂ ਕਰਦੇ? ਅਸੀਂ ਬਸ ਇਹਨਾਂ ਕਾਰਨਾਂ ਬਾਰੇ ਗੱਲ ਕਰਦੇ ਹਾਂ, ਹੈ ਨਾ? ਅਸੀਂ ਕਹਿੰਦੇ ਹਾਂ ਕਿ ਭਾਰਤ ਵਿੱਚ ਸੂਖਮ ਵਿੱਤੀ ਸਹਾਇਤਾ ਇੱਕ ਵੱਡੀ ਸਮੱਸਿਆ ਹੈ। ਅਸੀਂ ਬਸ ਇਹਨਾਂ ਕਾਰਨਾਂ ਬਾਰੇ ਗੱਲ ਕਰਦੇ ਹਾਂ, ਪਰ ਜਿਸ ਬਾਰੇ ਅਸੀਂ ਗੱਲ ਨਹੀਂ ਕਰਦੇ ਉਹ ਇਹ ਕਿ ਉਹਨਾਂ ਵਿੱਚੋਂ ਕਈ ਕਿਸਾਨਾਂ ਨੂੰ ਮਜਬੂਰਨ ਮਰਨਾ ਪਿਆ, ਕਿਉਂਕਿ ਉਹਨਾਂ ਦਾ ਬਹੁਤ ਸਾਰਾ ਕਰਜ਼ਾ ਆਰਥਿਕ ਕਾਰਨਾਂ ਕਰਕੇ ਨਹੀਂ, ਬਲਕਿ ਸੱਭਿਆਚਾਰਕ ਕਾਰਨਾਂ ਕਰਕੇ ਸੀ। ਹਾਂ, ਉਸ ਨੂੰ ਧੀ ਦੇ ਵਿਆਹ ਤੇ ਬਹੁਤ ਖਰਚਣਾ ਪਿਆ। ਉਹਨੂੰ ਕਰਨਾ ਪੈਂਦਾ ਹੈ ਕਿਉਂਕਿ ਅਸੀਂ ਦਰਿੰਦੇ ਹਾਂ। ਹੁਣ ਉਹ ਧੀ ਦੇ ਵਿਆਹ ਤੇ ਕਿਵੇਂ ਖਰਚ ਕਰਦਾ ਹੈ? ਕਰਜ਼ਾ ਲੈ ਕੇ। ਇਸ ਕਰਕੇ ਉਹ ਸਥਾਨਕ ਸਾਹੂਕਾਰ ਤੋਂ ਕਿਸੇ ਮਨਮਰਜ਼ੀ ਦਰ ਤੇ ਪੈਸੇ ਉਧਾਰ ਲੈਂਦਾ ਹੈ। ਅਤੇ ਉਹ ਦਰ ਅਕਸਰ ਮਹੀਨਾਵਾਰ ਹੁੰਦੀ ਹੈ। ਤੁਹਾਨੂੰ ਪਤਾ ਹੈ, ਇਹ ਜ਼ਿਆਦਾ ਵੱਡੀ ਨਹੀਂ ਲੱਗਦੀ। ਉਦਾਹਰਣ ਵਜੋਂ ਡੇਢ ਫੀਸਦੀ। ਪਰ ਇਹ ਤਾਂ ਮਹੀਨੇ ਦਾ ਡੇਢ ਫੀਸਦੀ ਹੈ। ਜਦੋਂ ਤੁਸੀਂ ਸਾਲਾਨਾ ਸੰਯੁਕਤ ਦਰ ਵੇਖਦੇ ਹੋ ਤਾਂ ਇਹ ਬਹੁਤ ਵੱਡੀ ਹੁੰਦੀ ਹੈ, ਬਹੁਤ ਹੀ ਵੱਡੀ। ਉਸਨੇ ਧੀ ਦੇ ਵਿਆਹ ਲਈ ਕਰਜ਼ਾ ਚੱਕਿਆ। ਸਾਫ਼ ਹੈ ਕਿ ਉਹ ਵਾਪਸ ਨਹੀਂ ਕਰ ਸਕਿਆ। ਤੇ ਫਿਰ ਕੀ ਕਰਦਾ ਹੈ? ਉਹ ਵੀ ਇੱਕ ਸਮਾਜਿਕ ਜੀਵ ਹੈ, ਆਪਣੀ ਇੱਜ਼ਤ ਤਾਂ ਬਚਾਣੀ ਹੀ ਪੈਂਦੀ ਹੈ। ਉਹ ਕਹਿੰਦਾ ਹੈ, ਹਰ ਰੋਜ਼ ਸਾਹੂਕਾਰ, ਪਿੰਡ ਦੇ ਲੋਕ, ਰਿਸ਼ਤੇਦਾਰਾਂ ਅਤੇ ਹੋਰ ਸਭ ਦੇ ਸਾਹਮਣੇ ਬੇਇੱਜ਼ਤ ਹੋਣ ਦੀ ਥਾਂ ਆਪਣੀ ਜ਼ਿੰਦਗੀ ਹੀ ਖਤਮ ਕਰ ਲੈਂਦਾ ਹਾਂ। ਜ਼ਰੂਰੀ ਨਹੀਂ ਕਿ ਪੈਸਾ ਵਿਆਹ ਲਈ ਹੀ ਉਧਾਰ ਲਿਆ ਗਿਆ ਹੋਵੇ, ਇਹ ਉਹਨਾਂ ਸਭ ਰਿਵਾਜ਼ਾਂ ਲਈ ਵੀ ਉਧਾਰ ਲਿਆ ਜਾ ਸਕਦਾ ਹੈ ਜੋ ਪਰਿਵਾਰ 'ਚ ਮੌਤ ਤੋਂ ਬਾਅਦ ਦੋ-ਦੋ ਹਫ਼ਤੇ ਤੱਕ ਕਰਨੇ ਪੈਂਦੇ ਹਨ। ਅਸੀਂ ਕਿਸਾਨਾਂ ਦੀਆਂ ਆਤਮ ਹੱਤਿਆਵਾਂ ਦੇ ਉਸ ਪੱਖ ਨੂੰ ਛੇੜਨਾ ਹੀ ਨਹੀਂ ਚਾਹੁੰਦੇ। ਅਸੀਂ ਕੁੜੀ ਮਾਰਨ ਬਾਰੇ ਸੋਚਣਾ ਨਹੀਂ ਚਾਹੁੰਦੇ। ਅਸੀਂ ਔਰਤਾਂ 'ਚ, ਖਾਸ ਕਰਕੇ ਉੱਤਰ ਭਾਰਤ ਦੇ ਸੂਬਿਆਂ ਵਿੱਚ ਪੜ੍ਹਾਈ ਦੀ ਘਾਟ ਬਾਰੇ ਵੀ ਸੋਚਣਾ ਨਹੀਂ ਚਾਹੁੰਦੇ। ਉੱਤਰੀ ਰਾਜਾਂ ਵਿੱਚ ਸਾਖਰਤਾ ਦੇ ਮਾਮਲੇ ਵਿੱਚ ਔਰਤਾਂ ਅਜੇ ਵੀ ਮਰਦਾਂ ਨਾਲੋਂ ਪੂਰੇ ਦਸ ਪ੍ਰਤੀਸ਼ਤ ਪਿੱਛੇ। ਇਹ ਕਿਉਂ ਹੈ? ਸੋਚੋ ਜ਼ਰਾ। ਭਾਵੇਂ ਤੁਸੀਂ ਕਹੋ ਕਿ ਮਰਦਾਂ ਦੀ ਦਰ ਤਕਰੀਬਨ ਬਿਆਸੀ ਫੀਸਦੀ ਹੈ ਅਤੇ ਔਰਤਾਂ ਦੀ ਦਰ ਲਗਭਗ ਬਹੱਤਰ ਫੀਸਦੀ ਹੈ। ਉਹ ਸਾਰੀ ਗੱਲ ਨਹੀਂ ਦੱਸਦਾ। ਮੁੰਡੇ ਨੂੰ ਕਾਲਜ ਭੇਜਿਆ ਜਾਵੇਗਾ। ਦੂਰ ਸ਼ਹਿਰ ਵਿੱਚ ਉੱਚੀ ਫੀਸ ਲੈ ਕੇ ਪੇਸ਼ੇਵਰ ਕੋਰਸ ਕਰਵਾਏ ਜਾਂਦੇ ਹਨ।
ਮੁੰਡੇ ਨੂੰ ਇੰਜੀਨੀਅਰਿੰਗ ਦੀ ਡਿਗਰੀ ਕਰਨ ਦੀ ਇਜਾਜ਼ਤ ਹੈ। ਉੱਚੀ ਫੀਸ 'ਤੇ ਪੇਸ਼ੇਵਰ ਕੋਰਸ ਲਈ ਦੂਸਰੇ ਸ਼ਹਿਰ 'ਚ ਭੇਜਿਆ ਜਾਂਦਾ ਹੈ। ਆ ਮੁੰਡੇ ਨੂੰ ਇੰਜੀਨੀਅਰਿੰਗ ਡਿਗਰੀ ਕਰਨ ਦੀ ਇਜਾਜ਼ਤ ਹੈ ਇੱਕ ਚੰਗੇ ਕਾਲਜ 'ਚ ਅੱਠ ਸੌ ਕਿਲੋਮੀਟਰ ਦੂਰ, ਤੇ ਡਿਗਰੀ ਦੀ ਲਾਗਤ ਹੈ ਅੱਠ ਲੱਖ ਰੁਪਏ, ਜੋ ਫੀਸ ਚਾਰ ਸਾਲ 'ਚ ਦੇਣੀ ਹੈ। ਕੁੜੀ ਨੂੰ ਕਿਹਾ ਗਿਆ ਹੈ ਕਿ ਉਹ ਕਿਸੇ ਸਥਾਨਕ ਡਿਗਰੀ ਕਾਲਜ ਤੋਂ ਬੀਏ ਜਾਂ ਬੀਕਾਮ ਕਰੇ। ਕਾਗਜ਼ਾਂ 'ਤੇ ਇਹ ਕਿਹਾ ਜਾਵੇਗਾ ਕਿ ਪਿਓ ਬਹੁਤ ਇਨਸਾਫੀ ਸੀ ਤੇ ਭਰਾ, ਭੈਣ, ਪੁੱਤਰ, ਧੀ ਦੋਵੇਂ ਗ੍ਰੈਜੂਏਟ ਨੇ, ਇੱਕ ਨੇ ਇੰਜੀਨੀਅਰ ਦੀ ਪੜ੍ਹਾਈ ਕੀਤੀ ਤੇ ਦੂਜੇ ਨੇ ਬੀਏ। ਕਾਗਜ਼ਾਂ 'ਤੇ ਤਾਂ ਕੋਈ ਫਰਕ ਨਹੀਂ, ਦੋਵੇਂ ਹੀ ਗ੍ਰੈਜੂਏਟ ਹਨ, ਪਰ ਅਸਲ 'ਚ ਬਹੁਤ ਫਰਕ ਹੈ। ਪਿਓ ਨੇ ਧੀ ਦੀ ਸਿੱਖਿਆ 'ਤੇ ਖਰਚ ਨਾ ਕਰਨ ਦਾ ਫੈਸਲਾ ਕੀਤਾ ਕਿਉਂਕਿ ਉਹ ਜਾਣਦਾ ਸੀ ਕਿ ਉਸ ਨੂੰ ਆਖਰਕਾਰ ਧੀ ਦੇ ਵਿਆਹ 'ਤੇ ਤਾਂ ਖਰਚ ਕਰਨਾ ਹੀ ਪਵੇਗਾ। ਉਹ ਕਹਿੰਦਾ ਹੈ ਕਿ ਮੈਂ ਬਚਾ ਰਿਹਾ ਹਾਂ, ਮੈਂ ਇਹ ਉਸ ਦੇ ਵਿਆਹ 'ਤੇ ਖਰਚਾਂਗਾ, ਤਾਂ ਜੋ ਸਾਰਾ ਸ਼ਹਿਰ ਇੱਕ ਵਾਰ ਵੱਡਾ ਤਮਾਸ਼ਾ ਵੇਖ ਸਕੇ, ਇੱਕ ਰਾਤ ਦਾ ਤਮਾਸ਼ਾ। ਮੁੰਡੇ ਦੀ ਰੁਚੀ ਕ੍ਰਿਕਟ ਖੇਡਣ ਵਿੱਚ ਹੈ। ਉਹ ਸਥਾਨਕ ਕਲੱਬ ਵਿੱਚ ਮੈਂਬਰਸ਼ਿਪ ਲੈਂਦਾ ਹੈ ਅਤੇ ਪਿਓ ਨੇ ਖੁਸ਼ ਹੋ ਕੇ ਮੈਂਬਰਸ਼ਿਪ ਲਈ ਪੈਸੇ ਦੇ ਦਿੱਤੇ। ਪਰ ਕੁੜੀ ਨੂੰ ਕੋਈ ਵੀ ਸ਼ੌਂਕ ਪਾਲਣ ਦੀ ਇਜਾਜ਼ਤ ਨਹੀਂ ਸੀ। ਸਾਰੇ ਸ਼ੌਂਕ ਪੈਸਾ ਲੈਂਦੇ ਹਨ। ਇੱਕ ਕ੍ਰਿਕਟ ਦਾ ਬੱਲਾ ਜਾਂ ਟੈਨਿਸ ਦਾ ਰੈਕੇਟ ਖਰੀਦਣ ਲਈ ਪੈਸੇ ਲੱਗਦੇ ਹਨ। ਪਿਓ ਨੇ ਆਖਿਆ, ਉਸ 'ਤੇ ਖਰਚਾ ਕਰਨ ਦੀ ਕੀ ਲੋੜ ਹੈ? ਮੈਂ ਤਾਂ ਉਸ ਦੇ ਵਿਆਹ 'ਤੇ ਖਰਚਣਾ ਹੀ ਹੈ। ਮੁੰਡੇ ਨੂੰ ਇੱਕ ਵੱਡੀ ਬਾਈਕ ਤੋਹਫ਼ੇ ਵਿੱਚ ਦਿੱਤੀ ਗਈ। ਲੜਕੀ ਬਹੁਤ ਸਮੇਂ ਤੱਕ ਛੋਟੀ ਜਿਹੀ ਸਕੂਟੀ ਲਈ ਮਿੰਨਤਾਂ ਕਰਦੀ ਰਹੀ। ਕਿਉਂ? ਕਿਉਂਕਿ ਪਿਓ ਨੂੰ ਪਤਾ ਸੀ ਕਿ ਆਖਰਕਾਰ ਉਸ ਨੂੰ ਵਿਆਹ ਦੇ ਦਹੇਜ ਵਿੱਚ ਇੱਕ ਗੱਡੀ ਦੇਣੀ ਪਵੇਗੀ। ਤਾਂ ਫਿਰ ਤੈਨੂੰ ਤਾਂ ਗੱਡੀ ਮਿਲਣੀ ਹੀ ਮਿਲਣੀ ਹੈ। ਪਹਿਲਾਂ ਹੀ ਹੋਰ ਵਾਹਨਾਂ ਦੀ ਮੰਗ ਕਿਉਂ ਕਰਨੀ? ਗੱਲ ਹਾਲੇ ਮੁੱਕੀ ਨਹੀਂ। ਆਜ਼ਾਦੀ ਤੋਂ ਬਾਅਦ ਕਾਨੂੰਨ ਕਹਿੰਦਾ ਹੈ ਕਿ ਪੁੱਤਰ ਤੇ ਧੀ ਦੋਵਾਂ ਨੂੰ ਪਿਓ ਦੀ ਜਾਇਦਾਦ ਦੇ ਬਰਾਬਰ ਦਾ ਹੱਕ ਹੋਵੇਗਾ। ਉਹ ਬਸ ਕਾਗਜ਼ਾਂ ਤੱਕ ਹੀ ਹੈ, ਪਰ ਅਸਲ 'ਚ ਅਜਿਹਾ ਕੁਝ ਨਹੀਂ ਹੁੰਦਾ। ਅਸਲ 'ਚ ਕੀ ਹੁੰਦਾ ਹੈ ਜਦੋਂ ਕੁੜੀ ਦਾ ਵਿਆਹ ਕਰਵਾਇਆ ਜਾਂਦਾ ਹੈ? ਉਹ ਤੈਨੂੰ ਪਹਿਲਾਂ ਹੀ ਦੱਸ ਚੁੱਕੀ ਹੈ। ਹੁਣ ਆਪਣਾ ਹਿੱਸਾ ਜਾਇਦਾਦ ਵਿੱਚੋਂ ਲੈ ਲੈ। ਸੋਚ, ਤੇਰੇ ਵਿਆਹ ਤੇ ਅਸੀਂ ਕਿੰਨਾ ਪੈਸਾ ਲਾਇਆ ਅਤੇ ਤੈਨੂੰ ਜਿਹੜੇ ਦਾਜ ਦਹੇਜ ਦੇ ਤੋਹਫੇ ਦਿੱਤੇ ਜਾ ਰਹੇ ਹਨ, ਉਹ ਵੀ ਵੇਖ। ਹਾਂ, ਤੈਨੂੰ ਆਪਣੀ ਜਾਇਦਾਦ ਦਾ ਹਿੱਸਾ ਪਹਿਲਾਂ ਹੀ ਮਿਲ ਚੁੱਕਿਆ ਹੈ। ਹੁਣ ਕਿਰਪਾ ਕਰਕੇ ਇੱਥੇ ਦਸਤਖਤ ਕਰ। ਹੁਣ ਤੋਂ ਪਿਤਾ ਦੀ ਵਿਰਾਸਤੀ ਜਾਇਦਾਦ ਵਿੱਚ ਮੇਰੀ ਕੋਈ ਰੁਚੀ ਨਹੀਂ ਰਹੀ। ਹੁਣ ਭਰਾ ਸਾਰੀ ਜਾਇਦਾਦ ਆਪਣੇ ਕੋਲ ਰੱਖੇਗਾ। ਇਹੀ ਕੁਝ ਜ਼ਮੀਨੀ ਹਕੀਕਤ ਹੈ। ਕਾਨੂੰਨ ਨੇ ਆਪਣੇ ਆਪ ਨੂੰ ਸਾਫ਼ ਰੱਖ ਲਿਆ। ਕਾਗਜ਼ਾਂ ਉੱਤੇ ਤਾਂ ਸਭ ਕੁਝ ਵਧੀਆ ਲੱਗਦਾ ਹੈ, ਪਰ ਜ਼ਮੀਨੀ ਹਕੀਕਤ ਬਿਲਕੁਲ ਵੱਖਰੀ ਹੈ ਅਤੇ ਇਸ ਦਾ ਬਹੁਤ ਸੰਬੰਧ ਇਹਨਾਂ ਸ਼ਾਨਦਾਰ ਵਿਆਹਾਂ ਨਾਲ ਹੈ।